ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਸੱਤ ਨਗ ਆ ਜੀ, ਜਿਨ੍ਹਾਂ ਚੋਂ ਛੇ ਗੱਭਣ ਤਿਆਰ ਹੀ ਆ ਤੇ ਇੱਕ ਬਿਲਕੁਲ ਤਾਜ਼ਾ ਸੂਇਆ ਨਗ ਆ, ਬਸ ਪੰਜ ਦਸ ਮਿੰਟ ਹੀ ਹੋਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ। ਨੰਬ ਅਠਾਨਵੇਂ ਪੰਜ ਇਕਵੰਜਾ ਜੀ ਪਚਾਨਵੇਂ ਅੱਠ ਸੌ ਇੱਕੀ।
ਮੋਬਾਈਲ ਨੰਬਰ ਜੀ।
ਤੇ ਇੱਕ ਦੂਜਾ WhatsApp ਵਾਲਾ ਇਕਾਨਵੇਂ ਇੱਕ ਸਤਵੰਜਾ ਪਚਾਨਵੇਂ ਅੱਠ ਇੱਕੀ।
ਠੀਕ ਆ ਵੀਰੇ। ਠੀਕ ਆ ਵੀਰੇ।
ਹੋ ਸਕਦਾ ਵੀ ਕੱਲ੍ਹ ਨੂੰ ਜੇ ਕਿਸੇ ਨੇ ਫੋਨ ਲਾਇਆ ਤਾਂ ਅਠਾਨਵੇਂ ਪੰਜ ਇਕਵੰਜਾ ਵਾਲਾ ਨਾ ਲੱਗੇ ਨੰਬਰ ਮੂਹਰੇ, ਦੂਸਰੇ ਤੇ ਲਾ ਲੈਣਾ।
ਠੀਕ ਆ। ਹਾਂ, ਜੇ ਇੱਕ ਕਿਸੇ ਵੀ ਨੰਬਰ ਤੇ ਨਾ ਲੱਗੇ ਤਾਂ ਦੂਜਾ ਕਨੈਕਟ।
ਕੱਲ੍ਹ ਨੂੰ ਬਾਹਰ ਜਾਣਾ ਜੀ ਥੋੜ੍ਹੀ ਜਿਹੀ ਵਾਟ ਤੇ, ਉੱਥੇ ਉਹਦਾ ਰੇਂਜ ਨਹੀਂ ਆਉਂਦੀ।
ਠੀਕ ਆ। ਰੇਂਜ ਨੈਟਵਰਕ ਪ੍ਰੋਬਲਮ, ਉਹ ਦੂਜੇ ਨੰਬਰ ਤੇ ਲਾ ਲੈਣਾ।
ਹਾਂ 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 ਦੂਜਾ ਇੱਥੇ ਚੈੱਕ ਕਰ ਲਓ।
ਠੀਕ ਆ, ਜਿਨ੍ਹਾਂ ਨੇ ਅੱਜ ਫੋਨ ਲਾਇਆ ਉਹ ਜਿਹੜੇ ਤੇ ਮਰਜ਼ੀ ਲਾ ਲੈਣ, ਕੱਲ ਨੂੰ ਦੋ ਨੰਬਰ ਵਾਲੇ ਤੇ ਲਾ ਲੈਣ। ਠੀਕ ਆ ਜੀ। ਸੱਤ ਅੱਠ ਸੱਤ ਨਗ ਆ ਜੀ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਆਫਰ ਹੀ ਅੱਜ ਮੁੱਲ ਛੋਟੇ ਛੋਟੇ ਰਹਿਣ ਵਾਲੇ, ਛੋਟੇ ਛੋਟੇ ਹੁੰਦੇ ਹੈ, ਸਾਰੀਆਂ ਜਰਸੀਆਂ ਹੀ ਆ, ਕੋਈ ਗੋਲਡਨ ਚ ਪੈ ਜਾਂਦੀ ਹੈ, ਕੋਈ ਬਰਾਊਨ ਚ ਪੈ ਜਾਂਦੀ ਆ।
ਉਹ ਮੁੱਲ ਤਾਂ ਆਪਣੇ ਜਮਾਂ ਜਾਇਜ਼ ਹੀ ਰੱਖੇ ਹੁੰਦੇ ਜੀ ਵੇਚਣ ਵਾਲੇ। ਹਾਂਜੀ ਹਾਂਜੀ, ਸਾਰੀਆਂ ਜਰਸੀਆਂ ਜੀ। ਹਾਂਜੀ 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 ਹਾਂਜੀ
ਇਧਰੋਂ ਚਿੱਟੀ ਜੀ ਤੋਂ ਸ਼ੁਰੂ ਕਰ ਪਹਿਲਾਂ ਵੀਰੇ।
ਹਾਂਜੀ। ਬੱਚੀ ਇਹ ਪਹਿਲਾ ਸੂਆ ਬੱਚੀ ਦਾ।
ਸੂਆ ਕਿੰਨਵਾਂ ਜੀ? ਤਿਆਰੀ ਬਹੁਤ ਸੋਹਣੀ ਕਰੀ ਕਰਦੀ ਆ ਜੀ।
ਮੈਂ ਕਹਿੰਦਾ ਬੱਚੀ ਜਮਾਂ ਮੈਂ
ਲਓ ਹਵਾਨਾ ਚੈੱਕ ਕਰੋ ਜੀ। ਜੇ ਆਪਾਂ ਬਿਊਟੀ ਦੀ ਗੱਲ ਕਰਗੇ ਤਾਂ ਬੜੀ ਸੁਨੱਖੀ ਆ। ਦੰਦੋਂ ਚੈੱਕ ਕੀਤੀ ਆ ਵੀਰੇ?
ਨਹੀਂ, ਦੰਦ ਨਹੀਂ ਸੀ ਦੇਖੇ।
ਦੰਦ ਨਹੀਂ ਵੇਖੇ ਜੀ।
ਹਾਂ ਹਾਂ,
ਠੀਕ ਆ। ਕਿੰਨਾ ਸਮਾਂ ਕੱਢਦੀ ਆ ਜੀ?
ਬਸ ਤਿੰਨ ਚਾਰ ਦਿਨ ਮਸਾਂ ਹੀ ਲੈਣੇ, ਤਿਆਰੀ ਹੈ ਬੱਚੀ।
ਤਿਆਰੀਆਂ 'ਚ ਹੀ ਆ।
ਹਾਂਜੀ ਹਾਂਜੀ, ਹੋ ਸਕਦਾ ਵੀ ਦਿਹਾੜੀ ਦੋ ਦਿਨ ਵੱਧ ਘੱਟ ਲੈ ਸਕਦਾ ਪਸ਼ੂ।
ਥਣਾ ਦੀ ਭਾ ਠੀਕ ਆ, ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ।
ਮੈਂ ਉਹ ਫੁੱਲ ਗਾਰੰਟੀ ਹੋਊਗੀ, ਪੂਰਾ ਵੀ ਨਹੀਂ ਨੌਸ ਵੀ,
ਠੀਕ ਆ, ਠੀਕ ਆ। ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸੂਆ ਬਾਈ ਦੱਸਦਾ ਕਿ ਪਹਿਲਾ ਜੀ, ਦੰਦ ਚੈੱਕ ਨਹੀਂ ਕੀਤੇ ਜੀ। ਚੰਗੀ ਬੜੀ ਆ ਵੱਛੀ ਜੀ, ਸੋਹਣੀ ਫੇਸ ਕੁਆਲਿਟੀ, ਰੰਗ ਪ੍ਰਿੰਟ, ਜਾਤ ਬਰੀਡ ਦੀ ਪੂਰੀ ਚੰਗੀ ਆ। ਹਵਾਨਾ ਵੀ ਉਨਾ ਹੀ ਸੋਹਣਾ ਤਿਆਰ ਕਰੀ ਬੈਠੀ ਆ। ਅੱਗੇ ਪਿੱਛੇ ਨੂੰ ਦੋਨੇ ਪਾਸੇ ਨੂੰ ਹਵਾਨਾ ਤੇ ਥਣ ਪੂਰਾ ਟੌਪ ਦਾ, ਮੋਟਾ ਮੋਟਾ ਹੱਥੀ ਚਵਾਈ ਵਾਲਾ ਲੱਗਿਆ ਵਾ ਜੀ। ਗੰਨੇ ਵਰਗੀ ਧਾਰ ਆਊਗੀ। ਬਾਈ ਕਹਿੰਦਾ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਤੁਸੀਂ ਬੇਫਿਕਰ ਹੋ ਕੇ ਆ ਜਾਓ ਜੀ। ਬਾਕੀ ਠੀਕ ਆ, ਬਾਕੀ ਬਈ ਘਰੇ ਖੜੀ ਵੀ ਸੋਹਣੀ ਲੱਗੂ ਬਈ, ਹਾਂ ਕੋਈ ਚੀਜ਼ ਖੜੀ ਆ।
ਜਿਵੇਂ ਮਰਜ਼ੀ ਤਸੱਲੀ ਕਰਕੇ ਥੋੜਾ ਕੋਈ ਲੈ ਕੇ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ। ਜਿਵੇਂ ਭਲਾ ਜਵਾਕ ਤੁਰੇ ਫਿਰਨੇ ਤਾਂ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਆ, ਸੀਲ ਸਲੱਗ ਵਾਲਿਆਂ ਪਾਸੋਂ ਤਾਂ ਬੇਫਿਕਰ ਹੋ ਜਾਓ ਜੀ।
ਮੈਂ ਕਹਿੰਦਾ ਕਿਸੇ ਪਾਸੋਂ ਨਹੀਂ ਕੋਈ ਚੱਕਰ ਹੋਊ।
ਠੀਕ ਆ, ਜੈ ਜੀ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਬਾਈ ਮੁੱਲ ਆਪਾਂ ਸੱਠ ਬਾਹਠ ਕੀ ਕਰਨਾ, ਤਰਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਹੋ ਜੂ ਮਾਨਤਾਨ,
ਬਸ ਜੇ ਜੇ ਯਾਨੀ ਕਿ ਬਾਹਲਾ ਵਾਲਾ ਨੀਗਾ ਵੀ।
ਬਾਹਲਾ ਨਹੀਂ ਹੋਣਾ, ਥੋੜਾ ਘਣਾ ਹੋ ਜੂ ਇਹਦੇ ਚੋਂ।
ਹਾਂਜੀ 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 ਹਾਂਜੀ।
ਠੀਕ ਆ, ਥੋੜਾ ਘਣਾ ਬਾਈ ਕਹਿੰਦਾ ਇਹਦੇ ਚ ਹੋ ਜੂਗਾ। ਚੰਗੀ ਆ ਵੈੜ, ਰੰਗ ਪ੍ਰਿੰਟ ਵਾਲੀ ਆ ਜੀ। ਬਾਕੀ ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਬਾਈ ਦੀ ਹਾਈਟ ਲਗਭਗ ਪੌਣੇ ਕੁ ਛੇ ਫੁੱਟ ਦੇ ਆਸ-ਪਾਸ ਹੋਊਗੀ, ਉਹ ਹਿਸਾਬ ਨਾਲ ਤੁਸੀਂ ਵੈੜ ਦਾ ਅੰਦਾਜ਼ਾ ਲਾ ਸਕਦੇ। ਯਾਨੀ ਹਵਾਨਾ ਸੋਹਣਾ ਜੀ, ਗੁਲਾਬੀ ਹਵਾਨਾ, ਗੁਲਾਬੀ ਥਣ, ਫੋੜ ਸ਼ੰਗ ਭੋਰਾ ਵੀ ਨਹੀਂ, ਡਾਲਿਆਂ ਤੇ ਹੀ ਆ ਜੀ ਕੰਮ, ਇੱਕ ਦੋ ਦਿਨ ਹੀ ਲਊਗੀ ਜੀ। ਗਰਮੀ ਦਾ ਸੀਜ਼ਨ ਆ ਜੀ, ਹੋ ਸਕਦਾ ਇੱਕ ਅੱਧਾ ਦਿਨ ਪਹਿਲਾਂ ਵੀ ਸੂਪੇ, ਪਰ ਚੰਗੀ ਆ ਵੈੜ ਵੀਰੇ। ਤਰਵੰਜਾ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਜੀ। ਜਿਹੜੀ ਦੋ ਨੰਬਰ ਵੈੜ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਦੂਜਾ ਸੂਆ ਜੀ ਇਹਦਾ।
ਇਹ ਸਮਾਂ ਕਿੰਨਾ ਕੁ ਕੱਢਦੀ ਹੈ?
ਇਹ ਲੈ ਜੂਗੀ ਅੱਠ ਦਸ ਦਿਨ ਲੈ ਜੂਗੀ ਹਫ਼ਤੇ ਦੇ ਵਿੱਚ।
ਖੁੱਲੇ ਲੈ ਜੂ ਇਹ ਤਾਂ, ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ, ਐ ਵਜਨ ਵਾਲੀ ਆ, ਕੋਈ ਐ ਨੀ ਗਾ।
ਹਾਂਜੀ ਹਾਂਜੀ ਇਹਨਾਂ ਦਾ। ਹਾਂਜੀ, ਬਾਕੀ ਜਾਤ ਬਰੀਡ ਬਹੁਤ ਆਈ ਬੈਠਦੀ।
ਬਾਕੀ ਚਾਰੂ ਚੂਰੂ ਫੁੱਲ ਆ ਵੀਰੇ, ਅੱਠ ਤੋਂ ਦਸ ਦਿਨ ਲੈ ਜੂ।
ਮੈਂ ਕਹਿੰਦਾ ਪੂਰੀ ਫੁੱਲ ਵਧੀਆ ਕੱਦ ਕਾਠ ਵੇਲਦੀ ਆ।
ਸਹੀ ਗੱਲ ਹੈ ਜੀ, ਫੁੱਲ ਚਮਕ ਦਮਕ ਆ ਜੀ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਸੰਭੀ ਪਲੀ ਵੀ ਪੂਰੀ ਚੰਗੀ ਆ, ਸੂਆ ਦੂਜਾ ਸੂੰਦੀ ਆ, ਡੇਟ ਮੁਤਾਬਕ ਸਮਾਂ ਅੱਠ ਤੋਂ ਦਸ ਦਿਨ ਲੈ ਜੂ, ਇੱਕ ਅੱਧਾ ਦਿਨ ਵੱਧ ਵੀ ਸਕਦਾ ਘੱਟ ਵੀ ਸਕਦਾ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ, ਬਾਕੀ ਚੰਗੀ ਆ। ਜਿਹੜੇ ਦਿਨ ਹੁੰਦੇ ਆ ਵੀਰੇ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦਿਆ ਹੀ ਹੁੰਦਾਗਾ, ਇੱਕ ਦੋ ਦਿਨ ਵੱਧ ਸਕਦੇ ਹੁੰਦੇ, ਘੱਟ ਸਕਦੇ ਆ, ਜਿਵੇਂ ਮਾਲਕ ਦੱਸ ਦਿੰਦੇ ਉਵੇਂ ਬਾਈ ਦੱਸ ਦਿੰਦੇ।
ਝੋਲੇ ਚਾਲੀ ਯਾਨੀ ਕਿ ਬਹੁਤ ਵਧੀਆ ਯਾਨੀ ਕਿ।
ਗੱਠ ਡੂੜ ਗੱਠ ਵਾਂਗੂ ਦਾ ਢਿੱਲ ਫਿਰਦੀ ਆ ਹਵਾਨੇ 'ਚ।
ਹਾਂਜੀ, ਬਾਕੀ ਬੂਥੀ ਬਾਥੀ ਦਿਖਾ ਦੇ, ਐਨ ਸੋਹਣੀ ਹੈ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਗੋਲਡਨ ਕਲਰ 'ਚ ਪੈ ਜਾਂਦੀ ਐ, ਚਮਕ ਦਮਕ ਵਾਲੀ ਆ ਤੇ ਰਾਜੀ ਰੂਜੀ ਵੀ ਕਰਮ ਵਾਲੀ ਪੂਰੀ ਆ।
ਹਾਂਜੀ,
ਛੋਟਾ ਜਿਹਾ ਭਾਅ ਵੀਰੇ ਦਾ,
ਇਹਦਾ ਇਕਵੰਜਾ ਹਜ਼ਾਰ ਰੁਪਏ ਜੀ।
ਜੋੜਾ ਲੈ ਜੇ ਸੱਜਣ ਜੀ,
ਕੋਈ ਗੱਲ ਨਹੀਂ, ਕਰ ਦਾਂਗੇ ਉਦੋਂ ਮਾਨਤਾਨ।
ਹੋ ਜੂਗਾ ਇਹ ਮਾਨ।
ਹਾਂਜੀ ਹਾਂਜੀ,
ਚੰਗੀ ਆ ਵੈੜ ਬਾਈ, ਕੱਚੀ ਕੱਚੀ ਦਾ ਮੁੱਲ ਹੀ ਆ, ਜਿੱਦੇ ਤਿਆਰ ਹੋ ਗਈ ਉਹਦੇ ਤਾਂ ਵੀਰੇ ਕਿਹਨੇ ਦੇਣੀ ਆ ਅੱਜ ਭਾਅ ਚ। ਅੱਜ ਕੱਚੀ ਕੱਚੀ ਬਾਈ ਕਹਿੰਦਾ ਇਕਵੰਜਾ।
ਯਾਨੀ ਕਿ ਸੋਲਾਂ ਸਤਾਰਾਂ ਲੀਟਰ ਵਧੀਆ ਦੁੱਧ ਪਿਆਊਗੀ।
ਠੀਕ ਆ ਵੀਰੇ, ਦੁੱਧ ਤਾਂ ਵੀਰੇ ਗਰਮੀ ਹੈਗੀ ਆ, ਸੇਵਾ ਦਾ ਹੁੰਦਾਗਾ।
ਹਾਂਜੀ ਹਾਂਜੀ, ਬਾਕੀ ਸੇਵਾ ਕਰ।
ਸੋਲਾਂ ਸਤਾਰਾਂ ਕਿਲੋ ਕਹਿੰਦਾ ਵੀ ਕੀ ਆ, ਤੇ ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ, ਕਿਉਂਕਿ ਤੁਹਾਨੂੰ ਵੀ ਪਤਾ ਵੀ ਗਰਮੀ ਥੋੜੀ ਜਿਹੀ ਜ਼ਿਆਦਾ ਹੀ ਪੈ ਰਹੀ ਹੈ ਜੀ। ਬਾਕੀ ਥਣਾਂ ਦੀ ਗਾਰੰਟੀ ਆ, ਬੇਫਿਕਰ ਹੋ ਜਾਓ। ਇਕਵੰਜਾ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜਾਊਗਾ। ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਹੀ ਦੂਜਾ ਸੂਆ ਹੀ ਵੱਛੀ ਦਾ।
ਇਹ ਵੀ ਦੂਜਾ, ਸੰਭੀ ਭਲੀ, ਇਹ ਵੀ ਚੰਗੀ।
ਹਾਂਜੀ,
ਦਿਨ ਕਿੰਨੇ ਕ ਕੱਢਦੀ ਆ ਵੀਰੇ ਇਹ?
ਇਹ ਘੱਟੋ ਘੱਟ ਪੰਦਰਾਂ ਦਿਨ ਤੋਂ ਉੱਤੇ ਕੱਢੂਗੀ, ਘੱਟ ਨਹੀਂ, ਪੰਦਰਾਂ ਤਾਂ ਪਏ ਹੀ ਨੇ ਇਹਦੇ।
ਖੁੱਲੇ ਅੱਧਾ ਮਹੀਨਾ ਦਾ ਡੇਟ ਮੁਤਾਬਕ ਹੀ ਪਿਆ ਵੀਰੇ, ਬਾਕੀ ਉੱਤੇ ਲੈ ਜੇ ਤਾਂ ਲੈ ਹੀ ਜਾਵੇ, ਕਿਉਂਕਿ ਜੀ ਜੂ ਲਾਇਆ ਵਾ ਜੀ, ਪੱਠੇ ਦੱਥੇ ਵਧੀਆ ਖਾਂਦੀ ਆ, ਕੱਚੀ ਕੱਚੀ ਆ ਹਜੇ। ਇੱਕ ਹਿਸਾਬ ਦਾ ਮੰਨ ਕੇ ਚੱਲੋ ਬਈ ਹਵਾਨਾ ਕਰਮ ਵਾਲੀ ਨੇ ਸਟਾਰਟ ਹੀ ਕੀਤਾਗਾ, ਤੇ ਜਿੱਦੇ ਜਮਾ ਪੰਦਰਾਂ ਦਿਨਾਂ ਨੂੰ ਡਾਲਿਆਂ ਤੇ ਹੋਈ, ਉਹਦੇ ਭਾਅ ਵੀ ਬਦਲ ਜਾਣਾ, ਤੇ ਇਹਦੀ ਤਿਆਰੀ ਵੀ ਤੁਹਾਨੂੰ ਪਤਾ ਕਿਹੋ ਜੀ ਕਰੂਗੀ।
ਹਾਂਜੀ, ਆਏ ਉਹਦੇ ਦਾ ਵੱਛੀ ਦਾ ਮੁੱਲ ਤਾਂ ਹੋਰ ਹੀ ਹੋਣਾ ਜੀ।
ਸਹੀ ਗੱਲ ਆ, ਫੁੱਲ ਚਮਕ ਦਮਕ ਵਾਲੀ ਆ, ਬਾਕੀ ਚਾਰ ਉਂਗਲਾਂ ਦਾ ਹੀ ਕੰਨ ਆ, ਜਾਤ ਬਰੀਡ ਚੰਗੀ ਆ, ਛੋਟਾ ਜੀ ਜਾਂ ਮੂੰਹ ਆ, ਛੋਟਾ ਜਿਹਾ ਕੰਨ ਆ ਜੀ, ਕੋਈ ਆਏ ਨੀ ਵੀਰੇ।
ਹਾਂਜੀ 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 ਹਾਂਜੀ,
ਵਜਨ ਵਜੂਦ ਵੀ ਪੂਰਾ ਚੰਗਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਇਹ ਵੀ ਆਪਾਂ ਫੋਨ ਤੇ ਹੀ ਕਰਾਂਗੇ ਜੀ, ਕਿਉਂ ਤਿਆਰ ਹੋਈ ਦਾ ਰੇਟ ਦਾ ਵੱਧ ਜਾਣਾ, ਆਪਣਾ ਤਾਂ ਵੀ ਤਿਆਰ ਥੋੜੀ ਕਰ ਲਗੇ ਨੂੰ।
ਕੱਚੀ ਆ, ਵੱਧ ਜਾਣਾ ਜੀ, ਸਨੱਖ ਪੁਣਾ ਬਹੁਤ ਆ ਜੀ ਵੈੜ ਚ।
ਹਾਂਜੀ,
ਇਹਦੀ ਡਿਮਾਂਡ ਵੀਰੇ ਤਾਂ ਫੋਨ ਤੇ ਕੀਤੀ ਆ, ਹੋਊਗੀ ਅੱਜ ਦੀ ਜਾਇਜ਼ ਹੀ, ਕਿਉਂਕਿ ਜਿੱਦੇ ਤਿਆਰ ਹੋਊਗੀ ਕਈ ਵਾਰ ਪਸ਼ੂ ਖੜ ਜਾਂਦਾ, ਫਿਰ ਅਗਲਾ ਕਹਿੰਦਾ ਯਾਰ ਉੱਦੇ ਤਾਂ ਤੁਸੀਂ ਇੰਨੇ ਮੰਗਦੇ ਸੀ, ਫਿਰ ਸਾਂਭ ਸੰਭਾਲ ਦਾ ਤਾਂ ਖਰਚਾ ਵੀਰੇ ਪੈਣਾ ਹੀ ਆ।
ਅੱਜ ਦਾ ਜੈ ਜੀ ਭਾ।
ਬਾਕੀ ਥਣਾ ਥੁਣਾ ਦੀ ਤਾਂ ਗਾਰੰਟੀ ਹੈ ਇਹਦੀ ਵੀ ਜੀ।
ਪੂਰੀ ਓਕੇ ਜੈਨ ਨੰਬਰ, ਜਿਵੇਂ ਮਰਜ਼ੀ ਭਲਾ ਤਸੱਲੀਆਂ ਕਰਕੇ, ਭਲਾ ਦੋ ਬੰਦੇ ਨਾਲ ਲੈ ਕੇ ਕਰਕੇ, ਹਾਂਜੀ, ਪਾਸ ਕਰਕੇ ਲਿਜਾਣਾ।
ਠੀਕ ਆ ਜੀ। ਚਾਰ ਬੰਦੇ ਇੱਥੋਂ ਪਾਸ ਕਰਕੇ ਲੈ ਜਾਣ। ਠੀਕ ਆ। ਚਾਰ ਨੰਬਰ ਨਗ ਵੀਰੇ, ਇਹਦਾ ਸੂਆ ਦੰਦੋ ਜੀ?
ਇਹ ਪਹਿਲਾ ਸੂਆ ਜੀ, ਦੰਦੋਂ ਮਲਾ ਛਿੱਗੀ ਆਈ ਬੇਟਾ ਇਹ।
ਮੂੰਹ ਤੋਂ ਛੇ ਦੰਦ ਆ ਜੀ, ਸੂਆ ਪਹਿਲਾ। ਦਿਨ ਕਿੰਨੇ ਕੱਢਦੀ ਹੈ ਵੀਰੇ?
ਦਿਨ ਤਾਂ ਜੀ ਇਹ ਅੱਠ ਦਿਨ ਘੱਟੋ ਘੱਟ ਕੱਢ ਜਾਣੇ ਬੱਚੀ ਨੇ।
ਠੀਕ ਆ। ਪੂਛ ਪਹਿਲਾਂ ਤੋਂ ਛੋਟੀ ਆ ਜੀ ਇਹਦੇ?
ਹਾਂਜੀ, ਪਹਿਲਾਂ ਹੀ ਨਿੱਕੀ ਆਈ ਪੂਛ ਤਾਂ।
ਠੀਕ ਆ, ਪੂਛ ਪਹਿਲਾਂ ਹੀ ਦੱਸ ਦਿੰਨੇ ਬਈ ਪਹਿਲਾਂ ਤੋਂ ਛੋਟੀ ਆ, ਅੱਠ ਦਸ ਦਿਨ ਲੈ ਜੂਗੀ, ਸੂਆ ਪਹਿਲਾ ਜੀ। ਬਾਕੀ ਨਾਰਮਲ ਜੀ ਹਾਈਟ ਆ, ਵਜਨ ਵਜੂਦ ਕਰਮ ਵਾਲੀ ਤਾਂ ਚੰਗਾ ਵੀਰੇ, ਸੋਹਣਾ ਥਣਾ ਦਾ ਸਾਈਜ਼,
ਮੈਂ ਨਾ ਜੀ ਥਾਣ ਥੂਣ ਵਧੀਆ, ਜਾਨੀ ਕਿ ਲੇਵਾ ਪੂਰਾ ਫੁੱਲ ਬਣਾਉਣਾ।
ਥਣ ਥੁਣ ਪੂਰਾ ਚੰਗਾ ਲੱਗਿਆ ਵਾ। ਬਾਕੀ ਚੈੱਕ ਕਰ ਸਕਦੇ ਹੋ ਬਾਈ ਕਹਿੰਦਾ, ਦੰਦ ਵੀ ਆਪਾਂ ਚੈੱਕ ਹੀ ਕਰਾ ਦਿੰਨੇ ਆ।
ਹਾਂਜੀ ਹਾਂਜੀ
ਬਾਕੀ ਜਿਹੜੀ ਗੱਲ ਕਹੀ ਆ ਉਹੀ ਹੋਊਗੀ।
ਹਾਂਜੀ।
ਚੰਗੀ ਆ ਵੈੜ, ਇਹਦਾ ਛੋਟਾ ਜਿਹਾ ਭਾਅ ਜੀ।
ਇਹਦਾ ਚਾਲੀ ਹਜ਼ਾਰ ਰੁਪਈਆ ਬਾ ਜਮਾਂ ਜਾਇਜ਼।
ਆਫਰ ਹੀ ਆ, ਬੱਚਿਆਂ ਵਾਲੇ ਭਾਅ 'ਚ ਹੀ ਮਿਲ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਕਿਸੇ ਵੀਰ ਦਾ ਚਲੋ ਬਜਟ ਥੋੜਾ ਵੀਰੇ, ਉਹਦੇ ਲਈ ਫਾਇਦੇ ਵਾਲੀ ਚੀਜ਼ ਆ। ਇਹ ਬਾਈ ਕਹਿੰਦਾ ਚਾਲੀ ਹਜ਼ਾਰ ਚ ਦੇ ਦਾਂਗੇ ਜੀ। ਬਾਕੀ ਚੰਗੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਚਾਲੀ ਹਜ਼ਾਰ ਚੋਂ ਵੀ ਬਾਈ ਕਹਿੰਦਾ ਮਾਣ ਤਾਣ ਆਪਾਂ ਆਏ ਗਏ ਸੱਜਣ ਦਾ ਹੋ ਜਾਊਗਾ। ਇਸ ਨੂੰ ਚਾਰ ਨਗ ਦਿਖਾਤੇ ਆ ਜੀ। ਪੰਜ ਨੰਬਰ ਆ ਗਈ ਵੀਰੇ ਕਾਫੀ ਕਲਰ ਚ ਜਰਸੀ, ਜਾਤ ਬਰੀਡ ਦੀ, ਇਹ ਵੀ ਚੰਗੀ ਆ, ਬੋਦੀ ਵਾਲੀ ਵੱਛੀ ਆ ਵੀਰੇ। ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲੇ ਸੂਏ ਜੀ।
ਇਹ ਸੂਆ ਪਹਿਲਾ। ਇਹ ਦੰਦੋਂ ਚੈੱਕ ਹੋਈ ਆ ਵੀਰੇ?
ਹਾਂਜੀ, ਇਹ ਚੌਗੀ ਵਿੱਚ ਮੈਂ।
ਇਹ ਚਾਰ ਦੰਦ ਆ। ਕਿੰਨਾ ਸਮਾਂ ਲੈ ਜੂ ਵੀਰੇ ਹਜੇ?
ਇਹ ਵੀ ਕੋਈ ਹਫ਼ਤਾ ਲੈ ਜਾਣਾ ਇਹ ਬੱਚੇ ਨੇ।
ਹਫ਼ਤਾ ਲੈ ਜੂ ਖੁੱਲਾ ਹੀ।
ਹਾਂਜੀ,
ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਪੰਦਰਾਂ ਸੋਲਾਂ ਕਿਲੋ ਨੂੰ ਚਾਹੀਦਾ ਬੱਚੇ ਨੂੰ ਖੁੱਲਾ।
ਹਫ਼ਤਾ ਦੇਣ ਦਾ ਇੰਨਾ ਕੁ ਦਾ ਕੋਈ ਬਾਹਲਾ ਨੀ ਗਾ।
ਹਾਂਜੀ, ਉਹ ਵੀ ਗਰਮੀ ਆਈ ਹੁਣ ਤੁਹਾਨੂੰ ਪਤਾ ਜੀ ਵੀ ਗਰਮੀ 'ਚ ਪਸ਼ੂ,
ਸਹੀ ਗੱਲ ਆ, ਥੋੜਾ ਜਿਹਾ ਸਮਾਂ ਨਾ ਗਰਮ ਆ, ਮੌਸਮ ਜ਼ਿਆਦਾ ਗਰਮ ਆ।
ਪਰ ਗਰਮੀ ਕੋਈ ਵੀ ਨਹੀਂ ਮੰਨਦੀ ਗਾਂ।
ਠੀਕ ਆ। ਬਾਕੀ ਗਾਂਹ ਮੌਸਮ ਕਰਮ ਵਾਲੀ ਦਾ ਠੰਡਾ ਹੋ ਗਿਆ ਜਦੋਂ, ਉਦੋਂ ਇਹਨਾਂ ਨੇ ਵੱਧ ਹੀ ਜਾਣਾ ਹੁੰਦਾ।
ਵਧੀਆ।
ਹੁਣ ਤਾਂ ਮੱਝਾਂ ਵੀ ਤੁਹਾਨੂੰ ਪਤਾ ਘਟ ਜਾਂਦੀ ਆ, ਗਰਮੀ ਇੰਨੀ ਪੈਂਦੀ ਆ। ਬਾਕੀ ਚੰਗੀ ਆ ਵੱਛੀ ਇਹ ਵੀ, ਬਾਲ ਢਿੱਲਾਂ ਬਹੁਤ ਨੇ, ਅੱਠ ਤੋਂ ਦਸ ਦਿਨਾਂ ਦੀ ਕੱਚੀ ਆ ਜੀ। ਇਹਦਾ ਭਾਅ ਕਿੱਡਾ ਕੁ ਜੀ?
ਇਹਦਾ ਜੀ ਅੜਤਾਲੀ ਹਜ਼ਾਰ ਰੁਪਏ ਜੀ।
ਇਹਦਾ ਹੜਤਾਲ ਆ ਜਿਵੇਂ ਆਫਰ ਹੀ ਆ।
ਬਾ ਆਪਣੇ ਜਾਇਜ਼ ਜੇ ਭਾਅ ਤੁਹਾਨੂੰ ਪਤਾ ਹੁੰਦੇ ਆ।
ਠੀਕ ਆ, ਲੈਣ ਦੇਣ ਹੀ ਕਰਨੇ, ਕਿਉਂਕਿ ਬਹੁਤ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ।
ਹਾਂਜੀ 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 ਹਾਂਜੀ।
ਚੰਗੀ ਆ ਵੀਰੇ ਵੀ ਵੱਛੀ, ਚਮਕ ਦਮਕ ਵਾਲੀ ਆ, ਰੰਗ ਪ੍ਰਿੰਟ ਵਾਲੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਹਵਾਨਾ ਸੋਹਣਾ ਫਿਟਨੈਸ ਵਾਲਾ, ਚਾਰ ਹੀ ਥਣ, ਫੋੜ ਛਾਂਗ ਇਹਦੇ ਵੀ ਨੀ ਭੋਰਾ। ਅੜਤਾਲੀ ਹਜ਼ਾਰ ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ। ਨਗ ਆ ਗਿਆ ਵੀਰੇ ਛੇ ਨੰਬਰ, ਇਹ ਵੀ ਚੰਗੀ ਹੈ, ਇਹ ਵੀ ਗੋਲਡਨ ਚ ਹੀ ਆ ਗਈ ਆ।
ਇਹ ਵੀ ਦੂਜਾ ਸੂਆ ਬੇਟਾ, ਦੂਜਾ ਸੂਆ।
ਸੂਆ ਕਿੰਨਵਾਂ ਵੀਰੇ? ਦੂਜਾ ਜੀ।
ਹਾਂਜੀ, ਬਸ ਅੱਠ ਤੋਂ ਦਸ ਦਿਨ ਇਹ ਵੀ ਕੱਢ ਜੂਗੀ ਬੇਟਾ ਜੀ।
ਸਮਾਂ ਜੀ? ਦਸ ਦਿਨ ਮੰਨ ਕੇ ਆਇਓ ਜੀ ਤੁਸੀਂ।
ਬਾਕੀ ਗਰਮੀਆਂ ਪਹਿਲਾਂ ਵੀ ਸੂ ਸਕਦਾ ਪਸ਼ੂ।
ਹਾਂ, ਪਹਿਲਾਂ ਵੀ ਸੂ ਸਕਦਾ, ਕਈ ਵਾਰ ਸਫਰ ਸੁਫਰ ਕਾਰਨ ਵੀ ਹੋ ਜਾਂਦਾ, ਨਵੇਂ ਥਾਂ ਪਸ਼ੂ ਜਾਂਦਾ ਜੀ, ਤਾਂ ਵੀ ਸੂ ਸਕਦਾ ਹੁੰਦਾਗਾ।
ਹਾਂਜੀ ਹਾਂਜੀ।
ਯਾਨੀ ਮਾਲਕਾਂ ਨੇ ਦੱਸਿਆ ਕਿ ਡੇਟ ਮੁਤਾਬਕ ਅੱਠ ਦਿਨ ਪਏ ਆ। ਥਣ ਇਹਦਾ ਵੀ ਪੂਰਾ ਚੰਗਾ ਲੱਗਿਆ ਵਾ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਵਾਲੀ ਆ, ਜਾਤ ਬਰੀਡ ਵਾਲੀ ਆ ਵੀਰੇ। ਚੰਗੀ ਆ ਵੈੜ ਤੇ ਸੰਭੀ ਪਲੀ ਵੀ ਪੂਰੀ ਚੰਗੀ ਆ। ਇਹਦਾ ਭਾਅ ਕਿੱਡਾ ਕਾ ਜੀ?
ਇਹਦਾ ਜੀ ਬਿਆਲੀ ਹਜ਼ਾਰ ਰੁਪਏ ਜੀ।
ਇਹਦਾ ਵੀ ਬਿਆਲੀ ਹਜ਼ਾਰ, ਛੋਟੇ ਛੋਟੇ ਭਾਈ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਵੇਚਣ ਵਾਲੇ ਕੰਮ ਹੀ ਆ, ਕਿਉਂਕਿ ਕਿੱਲਾ ਚੱਲਦਾ ਹੀ ਚੰਗਾ ਹੁੰਦਾ।
ਛੋਟੇ ਭਾ ਵੀ ਵੇਚਣ ਵਾਲੇ ਕੰਮ ਹੁੰਦੇ ਆ ਆਪਣੇ
ਬਾਈ ਕੋਲ ਤਾਂ ਮਾਲ ਤੁਰਿਆ ਹੁੰਦਾ, ਵਿਕੀ ਜਾਂਦਾ, ਵੇਚਣ ਵਾਲੇ ਵੀਰ ਲੈ ਜਾਂਦੇ ਆ, ਰੱਖਣ ਵਾਲੇ ਵੀਰ ਲੈ ਜਾਂਦੇ ਆ, ਬਸ ਸਰਕਲ ਘੁੱਕਦਾ ਹੀ ਰਹਿੰਦਾ। ਕਈ ਵਾਰ ਤਾਂ ਵੀਡੀਓ ਬਣਾਉਣ ਦਾ ਵੀ ਸਮਾਂ ਨਹੀਂ ਲੱਗਦਾ। ਤੇ ਅੱਗੇ ਨਗ ਆ ਗਿਆ ਵੀਰੇ ਸੱਤ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਉਹਨਾਂ ਨੇ ਪਹਿਲੇ ਸੂਈ ਕਿਹਾ ਜੀ ਵੱਛੀ ਆਪਣੀ।
ਠੀਕ ਆ, ਕਦੋਂ ਸੂਈ ਹੈ?
ਆ ਬਾ ਅੱਧਾ ਘੰਟਾ ਹੋਇਆ ਨਹੀਂਗਾ ਜੀ, ਹੁਣੇ ਸਵਾ ਕੇ ਹਟਿਆ ਬਸ।
ਠੀਕ ਆ, ਤੇ ਬੱਚਾ ਕੀ ਦਿੱਤਾ ਜੀ ਨੇ?
ਵੱਛਾ ਹੀ ਵੱਛਾ ਬੋਨੇ ਕਰਾਈ ਵੱਛੀ ਹੁੰਦੀ ਯਾਰ ਦੇ।
ਠੀਕ ਆ, ਬੱਚਾ ਨਿੱਗਰ ਆ, ਬੱਚਾ ਨਿੱਗਰ ਦਿੱਤਾ।
ਹਾਂ, ਉਹ ਗਾਂ ਦਾ ਅੱਧ ਕਿਰਾ ਰਹਿ ਗਿਆ ਜੀ ਵੇਲੋ।
ਹਾਂ, ਕੇਰਾ ਕਰ ਗਈ ਥੋੜਾ ਜਿਹਾ ਸੂਏ ਦਾ।
ਹਾਂ ਹਾਂ, ਆ ਕਿੱਡਾ ਬੱਚਾ ਹੈ।
ਚਲੋ ਬੱਚਾ ਹੀ ਬੜਾ ਸਟਰੋਂਗ ਦਿੱਤਾ ਜੀ, ਜੇ ਕਿਤੇ ਬੱਚੀ ਹੁੰਦੀ ਤਾਂ ਚਲੋ ਵਧੀਆ ਸੀਗਾ।
ਆਵੇ ਆਵੇ।
ਤੇ ਕੱਢਿਆ ਥੋੜਾ ਘਣਾ ਬੋਲਾ ਵੀਰੇ ਦਾ,
ਇਹਦਾ ਜੀ ਯਾਨੀ ਕਿ ਦੋ ਕੁ ਲੀਟਰ ਜੇ ਕੱਢਿਆ ਜੀ ਦੁੱਧ, ਬਾਹਲਾ ਨਹੀਂ, ਐਵੇਂ ਪੰਜ ਚਾਰ ਲੀਟਰ ਵੀ ਮਾੜੇ ਥਣ ਚੈੱਕ ਕੀਤੇ ਜੀ।
ਕਿਹੜਾ ਰੈਲੀ ਰੈਲੀ ਜੀ ਕੀਤੀ ਆ, ਥਾਣੀ ਚੈੱਕ ਕੀਤੀ ਆ।
ਹਾਂਜੀ, ਹਾਂ ਜੀ ਹਾਂ, ਬਸ ਹੁਣ ਇਹ ਆ ਵੀ ਸਵਾ ਕੇ ਅੱਧਾ ਪੌਣਾ ਘੰਟਾ ਗਾ ਉਦੋਂ।
ਜੇਰ ਜਦੋਂ ਪੈ ਜੂਗੀ ਤੁਹਾਨੂੰ ਵੀਡੀਓ ਦੀ ਪ੍ਰੋਪਰ ਮਿਲ ਜੂਗੀ, ਉਹ ਬਾਈ ਬਣਾ ਲੈਣਗੇ। ਠੀਕ ਆ, ਇਹਦਾ ਭਾਅ ਫਿਰ ਛੋਟਾ ਜਿਹਾ ਜੀ,
ਚੁਰੰਜਾ ਹਜ਼ਾਰ ਹੀ ਦੇ ਦਿਆਂਗੇ ਬਸ।
ਇਹਦਾ ਬਾਈ ਕਹਿੰਦਾ ਚੁਰੰਜਾ ਹਜ਼ਾਰ ਦੀ ਦੇ ਦਾਂਗੇ। ਤਿਆਰੀ ਇਹ ਵੀ ਸੋਹਣੀ ਕਰੀ ਫਿਰਦੀ। ਕਿੰਨਾ ਪਿਆ ਜੂ ਕਰਮ ਵਾਲੀ ਵੀਰੇ?
ਦੁੱਧ ਸਤਾਰਾਂ ਅਠਾਰਾਂ ਲੀਟਰ ਦਾ ਚਾਹੀਦਾ ਮੱਛੀ ਨੂੰ।
ਹੱਕ ਆ ਦੇਣ ਦਾ ਜੀ, ਸਤਾਰਾਂ ਅਠਾਰਾਂ ਲੀਟਰ ਬਾਈ ਦੱਸਦਾ ਹੱਕ ਆ ਦੇਣ ਦਾ।
ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨੀ, ਚੰਗੀ ਆ, ਸੀਲ ਸਲੱਗ ਵਹਿੜ ਆ ਵੀਰੇ। ਬਾਕੀ ਫੇਸ ਕੁਆਲਿਟੀ ਵੀ ਇਹਦੀ ਸੋਹਣੀ ਆ।
ਸੀਲ ਠੰਡੀ ਵਧੀਆ, ਯਾਨੀ ਕਿ ਐ ਨਹੀਂ ਕੋਈ ਵੀ ਜਿਵੇਂ ਮਰਜ਼ੀ ਬੈਠਾ ਜੀ।
ਠੀਕ ਆ ਵੀਰੇ, ਇਹ ਤਾਂ ਚੁਰੰਜਾ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਹਾਂਜੀ।
ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।